ਬਾਕੀ ਸਾਰੇ ਦੇਸ਼ ਦੇ ਵਿੱਚ ਪ੍ਰਾਈਵੇਟ ਕਲੱਬ ਨੇ, ਬਹੁਤ ਮਹਿੰਗੇ ਨੇ, ਜਾਂ ਇਹ ਕਹਿ ਲਓ ਕਿ ਉਹ ਸਿਰਫ ਅਮੀਰਾਂ ਦੀ ਖੇਡ ਹੋ ਗਈ, ਬਣ ਕੇ ਰਹਿ ਗਈ। ਸਿਰਫ ਸਟੇਟ Punjab ਇਹੋ ਜਿਹੀ ਸਟੇਟ ਹੈ ਜਿਹੜੀ ਆਮ ਘਰਾਂ ਦੇ ਬੱਚੇ ਬੱਚੀਆਂ ਨੂੰ ਵੀ ਘੱਟ ਕੀਮਤ ਤੇ ਪਾਇਲਟ ਬਣਨ ਦਾ ਸੁਪਨਾ ਜਿਹੜਾ ਉਹਨਾਂ ਦਾ ਸਾਕਾਰ ਕਰਦੀ ਹੈ। ਤੇ ਇਹਦੇ ਚ AME ਤੇ BSc honours ਦੇ ਕੋਰਸ ਨੇ। 3 ਸਾਲਾਂ ਦਾ BSc honours ਦਾ ਪਲੱਸ 3 ਸਾਲਾਂ ਦਾ DGCA ਦਾ ਜਿਹੜਾ ਪ੍ਰਵਾਨਿਤ ਉਹਨਾਂ ਵੱਲੋਂ AME ਦਾ ਕੋਰਸ ਹੈ। ਕੁੱਲ ਫੀਸ ਸਿਰਫ 3 ਲੱਖ ਰੁਪਏ ਹੈ। ਦੂਜੇ ਸੂਬਿਆਂ 'ਚ ਜਿਹੜੀ ਇਸ ਕੋਰਸ ਦੀ ਫੀਸ ਹੈ, ਉਹ 5 ਤੋਂ 8 ਲੱਖ ਰੁਪਏ ਹੈ। ਸੋ 4000 ਤੋਂ ਵੱਧ ਇੱਥੇ ਜਿਹੜੇ ਟ੍ਰੇਨਿੰਗ ਲੈ ਚੁੱਕੇ ਜਿਹੜੇ ਪਾਇਲਟ ਨੇ ਜਾਂ ਇੰਜੀਨੀਅਰ ਨੇ, ਉਹ ਵੱਖ-ਵੱਖ ਐਵੀਏਸ਼ਨ ਕੰਪਨੀਆਂ 'ਚ, ਜਿਹਨਾਂ 'ਚ ਏਅਰ ਇੰਡੀਆ ਵੀ ਹੈ, ਏਅਰ ਇੰਡੀਆ ਐਕਸਪ੍ਰੈਸ ਵੀ ਹੈ, ਸਪਾਈਸ ਜੈਟ ਵੀ ਹੈ, ਇੰਡੀਗੋ ਵੀ ਹੈ, ਉਹਦੇ 'ਚ ਪਾਇਲਟ ਦੇ ਤੌਰ ਤੇ ਜਾਂ ਇੰਜੀਨੀਅਰ ਤੌਰ ਤੇ ਕੰਮ ਕਰ ਰਹੇ ਨੇ। ਚਾਰਟਰਡ ਕੰਪਨੀਆਂ ਦੇ ਵਿੱਚ ਕੰਮ ਕਰ ਰਹੇ ਨੇ, ਵੱਡੀਆਂ ਵੱਡੀਆਂ ਦੇਸ਼ ਦੀਆਂ ਨਾਮੀ ਚਾਰਟਰਡ ਕੰਪਨੀਆਂ ਦੇ ਵਿੱਚ ਸਾਡੇ ਇੱਥੋਂ ਦੇ ਟ੍ਰੇਨਿੰਗ ਬੱਚੇ। ਮੈਂ ਵੀ ਜਦੋਂ ਜਾਂਦੇ ਹਾਂ, ਪੂਰੇ ਦੇਸ਼ 'ਚ ਕਿਤੇ ਵੀ ਜਾਂਦੇ ਹਾਂ, ਤਾਂ ਬਹੁਤ ਸਾਰੇ ਬੱਚੇ ਮਿਲਦੇ ਆ ਜਿਨ੍ਹਾਂ ਨੇ ਪਟਿਆਲੇ ਜਾਂ ਅੰਮ੍ਰਿਤਸਰ ਟ੍ਰੇਨਿੰਗ ਲਈ ਹੈ। ਤੇ ਇਹਨੂੰ ਵਨ ਆਫ the best, ਰਹਿਣ ਪੱਖੋਂ ਵੀ ਕਾਲਜ ਵੀ ਅੱਛੇ ਨੇ, ਲਿਵਿੰਗ ਸਟੈਂਡਰਡ ਵੀ ਅੱਛਾ ਹੈ। ਇੱਥੇ ਜਿਹੜਾ ਸਟਾਫ ਹੈ, ਇੰਸਟ੍ਰਕਟਰ ਨੇ, ਉਹ ਵੀ ਆਉਣਾ ਪਸੰਦ ਕਰਦੇ ਨੇ, ਕਿਉਂਕਿ ਪਟਿਆਲਾ ਜਿਹੜਾ ਹੈ ਇੱਕ ਹੈਰੀਟੇਜ ਸਿਟੀ ਹੈ ਤੇ ਇੱਥੇ ਸਕੂਲ ਬਹੁਤ ਅੱਛੇ ਨੇ, ਕਾਲਜ, ਹਰ ਕਿਸਮ ਦਾ ਕਾਲਜ ਹੈ, ਫਿਜ਼ੀਕਲ ਕਾਲਜ ਹੈ, NIS ਹੈ, ਮੈਡੀਕਲ ਕਾਲਜ ਹੈ, ਇੱਥੇ ਕਾਮਰਸ ਦਾ ਵਿਕਰਮ ਕਾਲਜ ਕਾਮਰਸ ਹੈ ਤੇ ਮਹਿੰਦਰਾ ਕਾਲਜ ਹੈ, ਪੰਜਾਬੀ ਯੂਨੀਵਰਸਿਟੀ ਹੈ। ਸੋ ਹਰ ਕਿਸਮ ਦਾ ਜਿਹੜਾ ਐਜੂਕੇਸ਼ਨ ਦਾ ਹੱਬ ਹੈ ਜਿਹੜਾ ਇਹ ਪਟਿਆਲਾ ਮੰਨਿਆ ਜਾਂਦਾ, ਬਾਗਾਂ ਦਾ ਸ਼ਹਿਰ ਕਿਹਾ ਜਾਂਦਾ।